ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਠੀਕ ਹੈ ਵੀਰੇ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਰੇਸ਼ਮ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਭਰਾ?
ਨੇੜੇ ਪਿੰਡ ਨੈਣੇ ਵਾਲਾ, ਛੋਟੇ ਸੰਧੂ, ਇਧਰੋਂ ਰਾਈਆ ਤਪੇ ਵਾਲੀ ਸਾਈਡ ਤੋਂ ਬੱਲੋ।
ਠੀਕ ਹੈ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 99152 15127।
ਠੀਕ ਹੈ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਵੀਰੇ ਤੀਜਾ ਸੂਆ ਸੂਈ ਆ।
ਕਦੋਂ ਸੂਈ ਆ ਭਰਾ?
ਇਹ ਮੰਨ ਲਾ ਸਵੇਰ 9:30 10 ਵਜੇ ਸੂਈ ਆ ਮੈਨੂੰ।
ਠੀਕ ਆ, ਬੱਚਾ ਕੀ ਦੇਤਾ?
ਬੱਚਾ ਵੱਛੀ ਦੇਤੀ।
ਵੱਛੀ ਚੰਗੀ ਆ ਨਾ?
ਹਾਂ।
ਠੀਕ ਹੈ, ਕਿਹੜੇ ਟੀਕੇ ਦੀ ਹੈ ਇਹ ਕਰਮ ਵਾਲੀ?
ਜਰਸੀ ਹੈ। 40 1 ਮਤਲਬ 40 46 1 40 ਦੀ ਆ ਮੰਨ ਲਾ।
ਅੱਛਾ। ਠੀਕ ਆ, ਜੇਰ ਪੈ ਗਈ ਭਰਾ?
ਹਾਂ, ਜੇਰ ਨਹੀਂ ਪਈ ਹਜੇ।
ਠੀਕ ਆ।
ਜੇਰ ਵਾ ਪੈ ਜੂ ਅੱਧੇ ਘੰਟੇ ਚ ਮੰਨ ਹੋਰ ਪੈ ਜੂ।
ਠੀਕ ਆ, ਥੋੜਾ ਟਾਈਮ ਹੋਇਆ ਸੂਈ ਨੂੰ।
ਥੋੜਾ ਟਾਈਮ ਹੀ ਹੋਇਆ, ਹਾਂ।
ਠੀਕ ਹੈ, ਜੇਰ ਪੈਣੀ ਬਾਈ ਬਾਕੀ ਥੋੜਾ ਟਾਈਮ ਹੋਇਆ ਸੂਈ ਨੂੰ।
10 ਕੁ ਵਜੇ ਸੂਈ ਆ।
ਠੀਕ ਆ ਬਾਈ, ਬੌਲਾ ਫਿਰ ਕੱਢਿਆ ਕਿ ਨਹੀਂ?
ਬੋਲਾ ਕੱਢਤਾ, 3 ਕਿਲੋ ਕੱਢਤਾ, ਮੰਨ ਲਾ 2 ਕਿਲੋ ਬੱਚੇ ਨੂੰ ਪਿਆਤਾ। ਭੁੱਖਾ ਸੀ ਬੱਚਾ।
ਠੀਕ ਆ ਬਾਈ।
ਤੇ ਕਿਲੋ ਕੁ ਮੰਨ ਲਾ ਉਹ ਬਾਲਟੀ ਚ ਪਿਆ, ਦੇਖ ਲਓ।
ਠੀਕ ਆ, ਕਿਲੋ ਕੁ ਬਾਈ ਕਹਿੰਦਾ ਬਾਲਟੀ ਚ ਪਿਆ। ਠੀਕ ਆ, ਓਕੇ ਆ ਬਾਈ। ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ ਤਿਆਰ ਕਰਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਿਹਾ?
ਦੁੱਧ ਵੀਰੇ ਯਾਰ ਮੰਨ ਲਾ ਇਹਨੇ 24-25 ਕਿਲੋ ਦੂਜੇ ਸੂਏ ਕੱਢਿਆ। ਆਰਾਮ ਨਾਲ 28 28 29 ਲੀਟਰ ਦੁੱਧ ਦੇਊਗੀ।
ਠੀਕ ਆ, ਖੋਲ ਦੇ, ਤੋਰ ਕੇ ਦਿਖਾ ਦੇ ਬਾਈ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਬਾਈ।
ਬਾਕੀ ਦੁੱਧ ਸੇਵਾ ਦਾ।
ਬਾਕੀ ਦੁੱਧ ਸੇਵਾ ਦਾ, ਸਹੀ ਗੱਲ।
ਬਾਕੀ ਦੁੱਧ ਸੇਵਾ ਦਾ ਮੰਨ ਲਾ ਜਿੰਨਾ ਇਹਨੂੰ ਪਾਲਾਂਗੇ ਓਨਾ ਹੀ ਕੱਢ ਲਾਂਗੇ। ਇਹਦਾ ਚੀਜ਼ ਹੀ ਇਹੋ ਜਿਹੀ ਆ ਮੰਨ।
ਸਹੀ ਗੱਲ ਆ। ਫੇਸ ਬਿਊਟੀ ਕਮਾਲ ਦੀ ਆ, ਸੂਈ ਸਵਾਈ ਆ, ਬੱਚਾ ਵੱਛੀ ਨੂੰ ਜਨਮ ਦਿੱਤਾ। ਫੇਸ ਦੇਖੋ, ਫੇਸ ਬੜਾ ਚੰਗਾ, ਪ੍ਰਿੰਟ ਕਰਮ ਵਾਲੀ ਦਾ ਬੜਾ ਚੰਗਾ। ਤੋਰਾ ਦੇਖੋ, ਤੋਰਾ ਵੀ ਕਮਾਲ ਦਾ। ਕਿਆ ਬਾਤ ਆ ਬਾਈ। ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ ਤੇ ਚਵਾਈ ਵੀ ਬਾਈ ਕਹਿੰਦਾ ਨੰਬਰ 1 ਆ। ਸੂਈ ਸਵਾਈ ਆ ਬਾਈ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਬਾਈ। ਲਓ ਤੋਰਾ ਚੈੱਕ ਕਰ।
ਬੱਚੇ ਦਾ ਕਰਦੀ ਆ ਥੋੜਾ ਜਿਹਾ।
ਕੀ ਮੁੱਲ ਆ ਜਾਇਜ਼ ਇਹਦਾ?
ਮੁੱਲ ਵੀਰੇ ਫੋਨ ਤੇ ਹੂ।
ਜਾਇਜ਼ ਹੀ ਹੋਊਗਾ?
ਹਾਂ, ਜਾਇਜ਼ ਹੀ ਹੂ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ। ਮੋੜ ਲਿਆ ਬਾਈ। ਫੇਸ ਦੇਖੋ, ਫੇਸ ਬੜਾ ਪਿਆਰਾ, ਪ੍ਰਿੰਟ ਬਹੁਤ ਚੰਗਾ ਕਰਮਾਂ ਦਾ। ਦੇਖੋ ਬੋਦੀ ਬਾਦੀ ਪੂਰੀ ਚੰਗੀ ਹੈ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ ਬਾਈ। ਕਿਆ ਬਾਤ, ਕੁਆਲਿਟੀ ਬਹੁਤ ਆਣਾ ਬੈਡ ਦੀ।
ਬਹੁਤ ਬਹੁਤ ਬੋਦੀ ਵਾਲੀ ਆ, ਪੂਰੀ ਪਿਓਰ ਆ ਮੰਨ।
ਸਹੀ ਗੱਲ ਆ। ਲੈ ਚਲੋ ਭਰਾ ਅੰਦਰ।
ਘਰੇ ਰੱਖਣ ਵਾਲੀ ਵਹਿੜ ਆ ਜਾਂ ਫਾਰਮ ਚ ਰੱਖ।
ਥੋੜਾ ਬੱਚੇ ਦਾ ਹਾਂ, ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ।
ਥੋੜਾ ਜਿਹਾ ਬੱਚੇ ਦਾ ਕਰਦੀ ਆ।
ਦੇਖੋ ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੁਈ ਨੰਬਰ 1। ਲੇਵਾ ਦੇਖੋ, ਨਾੜ ਦੇਖੋ, ਕੱਲੀ ਕੱਲੀ ਨਾੜ ਐ ਚਮਕਦੀ ਆ। ਬੱਚਾ ਮਗਰ ਵੱਛੀ ਆ ਬਾਈ।
ਗੰਨੇ ਤੂੰ ਕਰ ਗਈ ਪੋਲੀ।
ਚਵਾਈ ਚੈੱਕ ਕਰੋ। ਮੈਂ ਕਹਿੰਦਾ ਪੂਰੀ ਚੰਗੀ ਚਵਾਈ ਆ ਹਨਾ, ਹੱਥੀਂ ਚੋ ਲਾ, ਮਸ਼ੀਨ ਨਾਲ ਚੋ ਲਾ, ਤਾਂ ਵੀ ਕੋਈ ਚੱਕਰ ਨਹੀਂ। ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਮੋਟੀ ਮੋਟੀ ਧਾਰ ਆ, ਬੜਾ ਚੰਗਾ ਚੋਣ ਲੱਗਿਆ ਕਰਮਾਂ ਵਾਲੀ ਦਾ। ਕਿਆ ਬਾਤ ਆ। ਲੇਵਾ ਦੇਖੋ, ਲੇਵਾ ਵੀ ਬਹੁਤ
ਨਲਕੇ ਹੀ ਚੱਲਦਾ ਮੰਨ ਲਾ ਇਹ ਤਾਂ।
ਨਲਕੇ ਵਾਲਾ ਕੰਮ ਹੀ ਆ ਆਪਣਾ। ਤੇ ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ, ਮੁੱਲ ਹੋਊਗਾ ਫੋਨ ਤੇ ਬਾਈ। ਵੈੜ ਚੰਗੀ ਆ, ਸੂਈ ਸਵਾਈ ਆ। ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।